ਵੇ ਮੈਂ ਅੱਡੇ ਤੇ ਖੜ੍ਹੀ ਆਂ, ਮੀਂਹ ਆ ਗਿਆ, ਸਫਾਰੀ ਲੈ ਕੇ ਆ ਜਾ ਸੋਹਣਿਆ, ਵੇ ਮੈਂ ਅੱਡੇ ਤੇ। ਆ ਬਾਈ ਜੀ, ਦੁੱਧ ਪਵਾ ਲਓ ਜੀ।
ਆ ਗਏ ਜੀ।
ਲਓ ਮਾਤਾ ਜੀ।
ਬਾਈ, ਸਾਡੇ ਪ੍ਰੋਗਰਾਮ ਆ ਕੱਲ੍ਹ ਨੂੰ ਤੇ 10 ਕਿਲੋ ਦੁੱਧ ਵੱਧ ਪਾ ਦੀਂ।
ਕੋਈ ਨਹੀਂ ਮਾਤਾ ਜੀ, ਲੈ ਆਵਾਂਗੇ। ਲੋਕਾਂ ਨੇ ਪੱਠੇ ਵੱਢ ਕੇ ਪੁੰਨ ਮਾਰਿਆ ਨੇ ਤਾਂ ਸਾਰੇ ਪਸ਼ੂ ਵੇਚਤੇ। ਅਸੀਂ ਹੁਣ 10 ਕਿਲੋ ਦੁੱਧ ਕਿੱਥੋਂ ਕਰ ਦਈਏ? ਚੱਲ ਕੋਈ ਨਹੀਂ, ਆਪਾਂ ਤਾਂ ਪੂਰਾ ਕਰ ਹੀ ਦੇਣਾ ਹੁੰਦਾ। ਚੱਲ ਭਾਈ। ਚੱਲ ਇੱਥੇ ਨਹੀਂ ਕੋਈ ਵੇਂਹਦਾ, ਇੱਥੇ ਸੈੱਟ ਆ ਕੰਮ। ਲੈ। ਨਾ ਨਿਕਲ ਗਏ। ਦੁੱਧ ਚ ਮਧਾਣੀ ਨੀ, ਅਸੀਂ ਪਾਈਏ ਖੁੱਲ੍ਹਾ ਪਾਣੀ। ਲੈ ਵੀ ਜਸ਼ਨਾ, ਬਣ ਗਿਆ 5 ਕਿਲੋ ਤੋਂ 10। ਦੁੱਧ ਚ ਮਧਾਣੀ।
ਓ ਦੋਧੀ, ਆਹ ਕੀ ਕਰੀ ਜਾਂਦਾ ਏ? ਲੋਕਾਂ ਨੂੰ ਕੈਮੀਕਲ ਪਿਆਈ ਜਾਂਦੇ ਆ, ਪਹਿਲਾਂ ਘੱਟ ਬਿਮਾਰੀਆਂ।
ਉਹ ਨਹੀਂ ਜੀ, ਮੈਂ ਤਾਂ ਪਾਣੀ ਭਰਦਾ ਸੀ ਮੱਝਾਂ ਨੂੰ ਪਿਆਉਣ ਵਾਸਤੇ, ਗਲਤ ਫਹਿਮੀ ਹੋ ਗਈ ਤੈਨੂੰ।
ਸਭ ਪਤਾ ਕਿਹੜਾ ਪਸ਼ੂਆਂ ਨੂੰ ਪਾਣੀ ਪਿਆਉਂਦੇ ਆ। ਲਾਉਣਾ ਪੁਲਸ ਨੂੰ ਫੋਨ ਮੈਂ।
ਉਹ ਨਹੀਂ ਬਈ, ਐ ਨਾ ਕਰ ਯਾਰ, ਪੁਲਸ ਨੂੰ ਨਾ ਫੋਨ ਲਾਈਂ, ਗਰੀਬ ਬੰਦਾ ਮੈਂ, ਅੱਗੇ ਤੋਂ ਨਹੀਂ ਬਈ ਗਲਤੀ ਕਰਦਾ। ਕੇਰਾਂ ਛੱਡ। ਬੱਲੇ ਓ ਤੇਰੇ, ਐਂ ਤੇਰੇ ਵਰਗੇ ਮੰਨਣ ਲੱਗ ਗਏ ਤਾਂ ਅਸੀਂ ਤਾਂ ਭੁੱਖੇ ਮਰ ਜਾਵਾਂਗੇ। ਕਰਦਾ ਈ ਪੁਲਸ ਨੂੰ ਫੋਨ, ਪੁਲਸ ਦੇ ਡਰਾਵੇ ਦਿੰਦਾ। ਪਹਿਲਾਂ ਗੱਲ ਮੰਨੀ ਸੀ ਤੇਰੀ, ਦੇਖੀ ਖੋਲ੍ਹ ਦੁੱਧ ਦੀ ਡੇਅਰੀ। ਚੱਲ ਬਈ ਜਸ਼ਨਾ, ਨਹਿਰ ਆ ਗਈ ਤੇ ਪਹਿਲਾਂ ਆਪਦਾ ਕੰਮ ਕਰ ਲਈਏ। ਉਹ ਪਹਿਲਾਂ ਗੱਲ ਮੰਨੀ ਸੀ ਤੇਰੀ, ਕੀਤੀ ਰੱਜ ਕੇ ਹੇਰਾ ਫੇਰੀ, ਨਾ ਕੋਈ ਕੰਮ ਆਇਆ ਰਾਸ ਕੁੜੇ। ਦੁੱਧ ਦੇ ਕੀ ਸੀ ਮਿਲਣੇ, ਨਾ ਪਾਣੀ ਦੀ ਵੀ ਆਸ ਕੁੜੇ। ਲੈ ਬਈ ਜਸ਼ਨਿਆ, ਐਂ ਕਾਰੋਬਾਰ ਚੱਲਦੇ ਆ। ਇੱਥੇ ਕਿਹੜਾ ਕੋਈ ਨਾਲੇ ਵੇਂਹਦਾ।
ਓਏ ਕਾਕੇ, ਖੋ ਜਾ, ਖੋ ਜਾ, ਖੋ ਜਾ ਕਰਾਂ।
ਉਹ ਜਨਾਬ।
ਲੋਕਾਂ ਨਾਲ ਠੱਗੀਆਂ ਮਾਰਦੇ ਆ।
ਜਨਾਬ, ਕਿਹੜੀ ਠੱਗੀ ਮਾਰ ਲਈ ਅਸੀਂ?
ਠੱਗੀ ਕੀ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ।
ਇਹਦਾ ਹੱਕ ਦਾ ਖਾਂਦੇ ਆ ਜਨਾਬ ਅਸੀਂ।
ਇਹਦੇ 'ਚ ਮੈਂ ਸਾਰਾ ਕੁਝ ਰਿਕਾਰਡ ਕਰ ਲਿਆ।
ਉਹ ਜਨਾਬ, ਐ ਨਾ ਕਰੋ ਜੀ, ਐ ਵੇਖਿਓ, ਗਰੀਬ ਬੰਦਾ ਜੀ।
ਚੱਲ ਤੈਨੂੰ ਥਾਣਾ ਦਿਖਾਉਨੇ ਆ, ਫੇਰ ਤੁਸੀਂ ਹਟੋਗੇ।
ਉਹ ਜਨਾਬ, ਲੈ ਦੇ ਕੇ ਸਾਰ ਲਓ ਜੀ, ਤੁਸੀਂ ਦੱਸੋ। ਗਰੀਬ ਬੰਦੇ ਆ ਜੀ, ਐ ਨਾ ਕਰੋ।
ਕੇਰਾਂ ਤੈਨੂੰ ਛੱਡ ਦਿੰਨੇ ਆ, ਤੇ ਐਦੂੰ ਬਾਅਦ ਚ ਨਹੀਂ ਪਾਣੀ ਪਾਉਣਾਗਾ।
ਨਹੀਂ ਪਾਉਂਦੇ ਜੀ, ਨਹੀਂ ਪਾਉਂਦੇ। ਓਕੇ ਜਨਾਬ।
ਚੰਗਾ, ਚੰਗਾ।
ਕੁਛ ਨਹੀਂ ਵੇਖਿਆ ਜੀ ਤੁਸੀਂ।
ਨਾਲੇ ਪਤਾ ਬਿਮਾਰੀਆਂ ਤੇ ਲੱਗ ਜਾਣੇ ਹੁੰਦੇ ਆ, ਬੇਈਮਾਨੀ ਕਰਨ ਨੂੰ ਫੇਰ ਨਹੀਂ ਹਟਦੇਗੇ।
ਜਨਾਬ, ਤੁਸੀਂ ਕਿਹੜਾ ਰਿਸ਼ਵਤ ਨਹੀਂ ਲਈ? ਤੁਸੀਂ ਵੀ ਦੁੱਧ ਵਾਲਾ ਕੰਮ ਹੀ ਕੀਤਾ।
ਹਜੇ ਵੀ ਨਹੀਂ ਹਟਦਾ ਗਾ, ਖੜ।
ਜਨਾਬ, ਗਲਤੀ ਹੋ ਗਈ ਜੀ।